ਤੇ ਦਾਲ ਧਰੀ ਹੈ ਜੀ, ਕਾਹਦੀ? ਮਸਰਾਂ ਦੀ, ਮਸਰਾਂ ਦੀ ਕਹਿੰਦੇ।
ओ जी लाल ਪਰੀ ਤੂੰ ਮੈਨੂੰ ਦਾਲ ਕੀ ਕਹਿੰਦੇ?
ਮਸਰਾਂ ਤੇ
ਲਾਲ ਗੱਡੀ। मसरू, ये हमने मसर, ये हमने ना वो करा है, मसरों की दाल बनाई है।
ਆ ਚਨਿਆਂ ਦੀ ਦਾਲ ਹੈ ਨਾ।
ये चने हैं, मसर ये है, ये हमारा लहसुन है।
ਆਹੋ, ਮਸਾਲਾ ਭੁੰਨਿਆ ਤਾਂ ਖਾਂਸੀ ਲੱਗਦੀ ਪਈ ਸੀ ਹਨਾ।
गरम है, गरम ਗਰਮ ਹੈ। ਭੁੰਨਿਆ ਮੈਂ ਉਹ ਮਸ਼ੀਨ 'ਚ ਗ੍ਰਾਈਂਡਰ ਕਰਨਾ।
ਡਿਗ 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 ਡਿਗ।
ਖਾ ਲੈ ਸੋਨੀ।
ਇੱਧਰ ਜੀ ਅੰਕਲ ਆਂਟੀ ਗਏ ਸੀ ਪਿੰਡ ਹਿਮਾਚਲ, ਹਨਾ ਸਿਮੀ ਭੈਣ? ਤੇ ਅੱਜ ਹੀ ਧਾਮ ਲਿਆਂਦੀ ਹੈ। ਇਹ ਲੂਣਾ ਮਿੱਠਾ ਸਭ, ਮਤਲਬ ਕੀ ਸਿਮੀ ਭੈਣ ਕੀ ਕਹਿੰਦੇ, ਮੈਨੂੰ ਦੱਸ ਵੀ।
ਕਾਂਗੜੀ ਧਾਮ ਹੈ।
ਹਾਂ, ਕਾਂਗੜੇ ਦੀ ਧਾਮ ਹੈ ਜੀ ਇਹ।
ਕਾਂਗੜਾ ਦੀ।
ਖਾਵਾਂਗੇ ਫਿਰ ਦਾਲ ਨਾਲ। ਹੁਣੇ ਹੀ ਆਏ ਆ ਉੱਥੋਂ ਹਿਮਾਚਲ ਤੋਂ। ਇੱਥੇ ਬਹਿੰਦੇ ਆ। ਮੇਰਾ ਜੋ ਮੂੰਹ ਬੜਾ ਪੱਕ ਗਿਆ, ਉਹ ਹੋ ਗਿਆ ਕੀ ਛਾਲੇ। ਤੇ ਮੈਂ ਇੱਥੇ ਵੀ ਲੱਭਣ ਡਿਆ ਇੱਕ ਅਗਲੇ ਪਾਸੇ।
ਜ਼ਿਆਦਾ ਹੋ ਗਿਆ?
ਇੱਥੇ ਕਿ ਜੀ ਹੋ ਗਿਆ।
ਫੇਰ ਹੋ ਗਿਆ?
ਹਾਂ।
ਚਲ ਕੋਈ ਨਹੀਂ, ਫਿਰ ਚੱਲਦੇ ਦਵਾਈ ਲੈਣ।
ਹਾਂ, ਇਹ ਦਵਾਈ ਨਹੀਂ, ਦਵਾਈ ਮੇਰੀ ਹੈਗੀ ਹੈ। ਮੈਂ ਨਹੀਂ ਹੁਣ ਦਵਾਈ ਦਵਾਈ ਨਾ ਮੈਂ ਪਾਨ ਪੂਨ ਖਾਣਾ।
ਕਿੰਨੀਆਂ ਖੁਰਾਕਾਂ? ਕਿੰਨੀਆਂ ਖੁਰਾਕਾਂ?
ਪਾਨ ਵੀ ਨਹੀਂ ਮੈਂ ਖਾਣਾ। ਮੇਰੇ ਦੋ ਖੁਰਾਕਾਂ ਪਈਆਂ।
ਕਿੰਨੀਆਂ ਖੁਰਾਕਾਂ? ਉਹ ਲਾ ਜਿਹੜੀ ਗਲੇਸਰੀ।
ਗ੍ਰੇਸ ਲਾਵਾਂਗੇ ਰਾਤ ਨੂੰ, ਹਨਾ।
ਹੂੰ।
ਨਾ ਮੈਂ ਨਹੀਂ ਪਾਨ ਪੂਨ ਵੀ ਖਾਣਾ। ਪਾਨ ਖਾਦਾ ਸੀ ਮਿੱਠੇ ਵਾਲਾ, ਜਿਹੜਾ ਕੀ ਉਹਨੂੰ ਕਹਿੰਦੇ, ਵਿੱਚ ਸਮਾਨ ਜਿਹਾ ਪਾਇਆ ਸੀ, ਜਿਹੜਾ ਮੂੰਹ ਪੱਕਦਾ ਹਟ ਜਾਂਦਾ। ਅਸਲ 'ਚ ਨਾ ਮੈਨੂੰ ਉਹ ਜਿਹੜੀ ਉਹ ਪਾਇਆ ਨਾ, ਉਹਦੇ ਨਾਲ ਮੂੰਹ ਤੇ ਜਿਹੜਾ ਉਹ ਹੋ ਗਿਆ ਨਾ, ਉਹ ਗਰਮੀ ਹੋ ਗਈ ਉਹਦੇ ਨਾਲ।
ਮਸਾਲਾ ਚਾਹ ਵਾਲਾ। ਮੈਂ ਕਹਿੰਦੀ ਮੋਮੋ ਖਾ ਖਾ ਕੇ ਨਹੀਂ ਹੋ ਗਿਆ?
ਨਹੀਂ, ਇਹ ਜਿੱਦਣ ਮੋਮੋ ਖਾਦੇ ਉਦੋਂ ਤੇ ਹੋਇਆ ਨਹੀਂ। ਉਦਣ ਤੇ ਪਹਿਲਾਂ ਹੀ ਹੋਇਆ ਦਾ ਸੀ ਸੱਚ, ਉਦਣ ਪਹਿਲਾਂ ਹੋਇਆ ਸੀ। ਇਹ ਹੋਇਆ ਪਹਿਲਾਂ ਜਿੱਦਣ ਆ ਜਿਹੜੀ ਦੋ ਵਾਰੀ ਮੈਂ ਚਾਹ ਬਣਾ ਕੇ ਪੀ ਲਈ,
ਹੂੰ।
ਤਾਂ ਕਰਕੇ ਇਦਾਂ ਹੋ ਗਿਆ। ਮੈਂ ਸਵੇਰੇ ਵੀ ਪਾ ਲਿਆ, ਸ਼ਾਮਾਂ ਨੂੰ ਵੀ ਪਾ ਲਿਆ ਸੀ।
ਉਹ ਮੈਂ ਮਸਾਲਾ ਪਤਾ ਕਾਹਦਾ ਬਣਾਇਆ ਦਾ?
ਹੂੰ।
ਤੇਜ ਪੱਤਾ ਤੇ ਆ ਜਿਹੜੀ ਦਾਲਚੀਨੀ ਤੇ ਉਹ ਜਿਹੜੀ ਪਾਈਆਂ ਇਹ ਲਟਰ ਪਟਰ ਜਿਹਾ।
ਹਾਂ, ਤਾਂ ਤੇਜ਼ ਹੀ ਤੇ ਉਹ ਫਿਰ ਮੈਂ ਪਾ ਲਿਆ ਮੂੰਹ।
ਤਾਂ ਫਿਰ
ਉਹ ਚਾਹ ਵਿੱਚ ਦੋ ਵਾਰੀ ਪਾਇਆ, ਉਹਦੇ ਨਾਲ ਮੂੰਹ ਪੱਕ ਗਿਆ ਮੇਰਾ।
ਕਾਲੀ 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 ਕੀ ਕਹਿੰਦੇ ਉਹਨੂੰ, ਕਾਲੀ ਲਾਚੀ।
ਇੱਕ ਕਾਲੀ ਉਹ ਵੀ ਹੁੰਦੀ ਆ ਨਾ ਜਿਹੜੀ ਉਹ ਜਿਹੜੀ ਕੀ ਉਹਨੂੰ ਕਹਿੰਦੇ ਆ?
ਕਾਲੀ ਮੋਟੀ ਲਾਚੀ, ਜੈਫਲ।
ਹਾਏ, ਜੈਫਲ ਪਾਇਆ ਤਾਂ ਇਹਨਾਂ ਵਿੱਚ?
ਨਹੀਂ, ਉਹਦੇ ਚ ਨਹੀਂ ਜੈਫਲ, ਅੱਜ ਮਸਾਲੇ ਚ ਪਾਇਆ।
ਅੱਛਾ ਅੱਛਾ, ਉਹ ਚਲੋ ਉਹਦੇ ਚ ਮੈਂ ਕਿਹਾ ਉਹਦੇ ਚ ਵੀ ਪਾਇਆ ਤੇ ਤਾਈਓ ਹੋ ਗਿਆ ਕਰੇ। ਇਹ ਜਿੰਨੀਆਂ ਵੀ ਗਰਮ ਚੀਜ਼ਾਂ ਨੇ, ਉਹਨਾਂ ਦੇ ਕਰਕੇ ਮੇਰਾ ਮੂੰਹ ਖਰਾ ਅੰਦਰੋਂ ਮਤਲਬ ਛਾਲੇ ਛਾਲੇ ਜਿਹੇ ਹੋ ਗਿਆ।
ਨਹੀਂ, ਤੈਨੂੰ ਕਿਹਨੇ ਕਿਹਾ ਸੀ ਗਰਮੀ ਦੇ ਵਿੱਚ ਮਸਾਲੇ ਵਾਲੀ ਚਾਹ ਪੀਣੀ?
ਹਾਏ, ਤੂੰ ਇੱਕ ਦਿਨ ਪਹਿਲੇ ਦਿਨ ਕਹਿੰਦੀ ਵੀ ਮਾੜਾ ਜਿਹਾ ਪਾ ਲਈ ਤੇ ਮੈਂ ਮਾੜਾ ਜਿਹਾ ਪਾਉਂਦੀ ਰਹੀ।
ਮੈਂ ਕਿਹਾ ਸੀ ਵੀ ਦੁੱਧ ਚ ਪਾਉਣ ਵਾਸਤੇ ਆ ਉਹ, ਮੈਂ ਚਾਹ ਚ ਪਾਉਣ ਵਾਸਤੇ। ਦੁੱਧ ਪੀਂਦਾ, ਮੈਂ ਵਿੱਕੀ ਨੂੰ ਸਿਆਲ ਚ ਦੁੱਧ ਚ ਪਾ ਕੇ ਦਿੰਦੀ ਰਹੀ ਹਾਂ।
ਅੱਛਾ, ਤੇ ਮੈਂ ਮਾਸਾ ਕੇ ਚੁਟਕੀ ਕਿ ਜਿੰਨਾ ਵੈਸੇ ਪਾਉਂਦੀ ਰਹੀ ਆ। ਉਹ ਤਿੰਨ ਦਿਨ ਬਸ ਚਾਹ ਪੀਤੀ ਬਸ ਉਹ ਇੱਕ ਦਿਨ।
ਇੱਕ ਦਿਨ ਮੈਂ ਵੀ ਪੀਤੀ ਸੀ।
ਹੂੰ।
ਉਹਦੀ ਤੂੰ ਮੈਨੂੰ ਵੀ ਪਿਆਈ ਸੀ।
ਹਾਂ, ਤੇ ਇੱਕਦਮ ਹੀ ਅੱਜ ਉਹ ਉਦਣ ਹੋ ਗਿਆ ਜਿੱਦਣ ਮੋਮੋ ਬਣਾਏ ਨਾ, ਉਹ ਤੋਂ ਪਹਿਲਾਂ ਮੇਰਾ ਮੂੰਹ ਜਲਣ ਲੱਗ ਪਿਆ।
ਹਮ।
ਤੂੰ ਤਾਂ ਟੇਸਟ ਹੀ ਨਹੀਂ ਆਉਂਦਿਆ ਕੋਈ।
ਤੈਨੂੰ ਹੋ ਗਈ ਗਰਮੀ, ਤੂੰ ਰੋਟੀ ਘੱਟ ਖਾਧੀ ਦੀ।
ਹੇ, ਰੋਟੀ ਤਾਂ ਮੈਂ ਵਧੀਆ, ਰੋਟੀ ਤਾਂ ਮੈਂ ਟਾਈਮ ਸਿਰ ਖਾਣੀ। ਤੇ ਫਿਰ ਰਾਤੀ ਜੀ ਅਸੀਂ ਪਾਨ ਲੈ ਕੇ ਆਏ, ਫਿਰ ਉਹ ਖਾਦਾ।
ਹਮ।
ਆ ਜਦੋਂ ਲਾਈਟ ਹੁੰਦੀ ਫਿਰ ਲੀਕਾਂ ਪੈ ਜਾਂਦੀਆਂ, ਇੱਥੇ ਕਿ ਸਹੀ ਰਹਿੰਦਾ। ਐਸਾ ਖਾਵਾ ਦਾ ਈਕਾ ਈਕਾ
ਮਿੱਠਾ ਪਾਣ ਹੈ ਸਵਾਨੀ ਤਾਂ ਪੱਕਿਆ ਮੂੰਹ, ਹੁਣ ਸਵਾਨੀ ਲੱਗੀ ਖਾਣ ਪਾਣ, ਭਈਆ ਰਾਣੀ ਬਣਨ ਲੱਗੀ। ਮਿੱਠਾ ਹੈ ਸਵਾਨੀ, ਵੇਖ ਟੇਸਟੀ ਬੜਾ ਹੋਣਾ।
ਪਾ ਦੇ ਮੂੰਹ 'ਚ।
का खावत है बबुआ, अब तो हम पिचकारी मारत है। ਸਵਾਨੀ, ਹੁਣ ਤੈਨੂੰ ਆਦਤ ਪੈ ਜਾਣੀ, ਫਿਰ ਤੂੰ ਚਾਂਦੀ ਦਾ ਡੱਬਾ ਮੰਗਣਾ ਆਪਣੇ ਜੀਜੇ ਕੋ, ਜੀਜਾ ਜੀ ਚਾਂਦੀ ਦਾ ਡੱਬਾ ਸੀ, ਹੁਣ ਮੈਂ ਪਾਣ ਖਾਣੀ ਥੁੱਕਣ ਵਾਸਤੇ ਕੱਢੂੰਗਾ।
ਸਾਡੀ ਜੀ ਦਾਲ ਬਣ ਗਈ ਆ, ਥੋੜੇ ਜਿਹੇ ਹੋਰ ਚੌਲ ਬਣਾਉਣੇ ਆ ਤੇ ਫਿਰ ਜੀਜਾ ਜੀ ਗਏ ਬਾਹਰ, ਆ ਜਾਣਾ ਰੋਟੀ ਖਾਣ ਵਾਲੇ।
ਹੂੰ।
ਅਸੀਂ ਜੀਜੇ ਨੂੰ ਉਡੀਕਦੇ ਪਏ ਆ, ਫਿਰ ਜੀ ਇਕੱਠੇ ਰੋਟੀ ਖਾਵਾਂਗੇ। ਇਹ ਜੀ ਸਾਡੀ ਧਾਮ ਆ ਗਈ ਹੈ, ਨਾਲ ਦਾਲ ਦੇ ਖਾਣੀ। ਵੇਖਣੇ ਪਹਿਲੀ ਵਾਰੀ ਖਾਣੀ, ਸਵਾਦ ਹੁੰਦੀ। ਮੇਰਾ ਮੂੰਹ ਪੱਕਾ ਗਿਆ, ਲੱਗਰ ਬਹੁਤ ਡਈ। ਸਵਾਦ ਆ, ਪਾਣੀ ਹੈਗਾ।
ਮਸਤ।
ਮਸਤ ਮਸਤ ਸਵਾਦ ਆ।
ਖਾ ਲਾ ਹੁਣ ਰੱਜ ਕੇ।
ਆਂਟੀ ਨੇ ਤਾਂ ਸਵਾਦ ਲਿਆ ਤਾ। ਇਹ ਮਤਲਬ ਵਿਆਹਾਂ ਸ਼ਾਦੀਆਂ 'ਚ ਬਣਦੀ ਆ।
ਹਾਂ, ਧਾਮ ਉਧਰ ਸਾਡੇ ਕਾਂਗੜੇ ਚ ਵਿਆਹਾਂ ਚ ਬਣਦੀ, ਕੋਈ ਖੁਸ਼ੀ ਹੋਏ ਗਮੀ ਹੋਏ ਧਾਮ ਬਣਦੀ ਹੈ।
ਠੀਕ।
ਸੱਤ ਪ੍ਰਕਾਰ ਦੀਆਂ ਚੀਜ਼ਾਂ ਬਣਨੀਆਂ ਖੱਟੀਆਂ ਮਿੱਠੀਆਂ। ਮੈਨੂੰ ਮੇਰੀ ਫੇਵਰੇਟ ਹੈ ਇੱਧਰ ਦੀ ਰੋਟੀ। ਆਪਣੇ ਵਿਆਹ 'ਚ ਮੈਂ ਦੋ ਦਿਨ ਰੋਟੀ ਨਹੀਂ ਖਾਧੀ ਨਾ, ਤਾਂ ਐਡਾ ਢੇਰ ਲਾ ਕੇ ਮੈਂ ਪਹਾੜੀ ਵਾਂਗੂ ਪਹਿਲੀ ਵਾਰੀ ਉੱਥੇ ਰੋਟੀ ਖਾਧੀ ਸੀ, ਦੂਜੇ ਦਿਨ ਵਿਆਹ।
ਹੂੰ, ਵਿੱਚ ਲੀਕਾਂ ਜਿਹੀਆਂ ਆਉਣ ਲੱਗ ਪੈਂਦੀਆਂ ਇੱਥੇ। ਠੀਕ ਆ, ਚਲੋ ਜੀ ਮੈਂ ਰੋਟੀ ਖਾ ਲਵਾਂ ਹੁਣ, ਡਿੱਗਾਂ ਦੀ। ਰੋਟੀ ਰਾਟੀ ਖਾ ਕੇ ਮੈਂ ਵਿਹਲੀ ਹੋ ਗਈ ਹਾਂ ਤੇ ਬਾਕੀ ਸਿਮੀ ਭੈਣ ਤੇ ਅਜੇ ਜੀਜੇ ਨੇ ਖਾਣੀ ਆ। ਇੱਥੇ ਕਰਦੇ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।